ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਸਵਾਗਤ ਹੈ ਤੁਹਾਡਾ ਆਪਣੇ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕਰੇ ਬਾਬੇ ਖੁੱਡੇ ਸਾਫ ਤੇ ਦੋ ਬੱਚੇ ਉਡਾਏ ਹੋਏ ਐ, ਦਿਖਾਉਂਦੇ ਆ ਤੁਹਾਨੂੰ। ਇਹ ਆ ਗਏ ਬਾਬੇ ਬੱਚੇ ਦੋ, ਤੇ ਦੋ ਹੀ ਕੱਢੇ ਅੱਜ, ਤੇ ਸਾਫ ਸਫਾਈ ਕਰ ਰਹੇ ਆ। ਇਹ ਵੀ ਸਾਰਾ ਸਾਫ ਕਰਤੇ ਆ, ਇਹ ਰੋੜੇ ਇਹਦੇ ਵਿੱਚ ਪਾਤੇ ਤੇ ਓਕੇ ਰਿਪੋਰਟ ਕਰਤੇ ਆ ਕੰਮ। ਇਹ ਉੱਪਰ ਵੀ ਆਪਾਂ ਖੁੱਡੇ ਚਾਦਰ ਦੇਤੀ ਦੁਬਾਰੇ, ਬਾਅਦ ਚ ਹੋਰ ਨੀਰੂ ਪਾ ਦਾਂਗੇ। ਤੇ ਬਾਬੇ ਕਰੋ ਚੈੱਕ, ਖੁੱਡੇ ਬਿਲਕੁਲ ਕਰਤੇ ਸਾਫ ਆਪਾਂ ਨੇ ਚਕਾਚਕ, ਤੇ kabootar ਆਪਣੇ ਪੂਰੇ ਫਿੱਟ ਨੇ। ਤੇ ਓਕੇ ਰਿਪੋਰਟ ਬਾਬੇ, ਹਵਾ ਵਧੀਆ ਇਹ ਚੱਲ ਰਹੀ, ਮੌਸਮ ਠੰਡਾ ਤਾਂ ਸੋਚਿਆ ਵੀ ਖੁੱਡੇ ਖਾਡੇ ਸਾਫ ਕਰ ਦਈਏ, ਤੇ ਇੱਧਰ ਵੀ ਕਰਤੇ, ਐਨ ਬਣਾ ਤੇ ਬਾਬਿਓ। ਚੱਕੋ ਬੈਠੇ ਆ ਬਾਕੀ kabootar, ਦੋ ਉਡਾਏ ਵੇ ਐ। ਇਹ ਆ ਗਏ ਦੋਨੋਂ ਭਾਈ ਐ, ਇੱਕ ਕਾਲੇ ਡੰਡੇ ਵਾਲਾ ਤੇ ਇੱਕ ਘੰਡ ਪਿੱਠ ਵਾਲਾ, ਦੋਨੋਂ ਉਡਾਏ ਵੇ ਐ। ਤੇ ਕਰ ਦਈਏ ਬਾਬੇ ਇਹ ਵੀ ਆ ਸਾਫ ਉੱਪਰ ਤੇ ਛੱਤ, ਤੇ ਇਹ ਥੈਲਾ ਚੱਕ ਕੇ ਫਿਰ ਇੱਥੇ ਰੱਖ ਦਾਂਗੇ, ਐਨ ਬਿਲਕੁਲ ਓਕੇ ਹੋ ਜਾਊਗਾ। ਬਾਕੀ ਇਹ ਸਮਾਨ ਸਮੂਨ ਫਿਰ ਲਾ ਦਾਂਗੇ ਐਨ ਟਿਕਾਣੇ ਤੇ, ਤੇ ਫਿਰ ਦੋ ਚਾਰ ਦਿਨ ਦੇ ਵਿੱਚ ਵਿੱਚ ਲਾਵਾਂਗੇ ਨੈੱਟ, ਤੇ ਨੈੱਟ ਨੁੱਟ ਲਾ ਕੇ ਬਣਾ ਦਿਆਂਗੇ ਐਨ ਕਬੂਤਰਾਂ ਨੂੰ ਧੁੱਪ ਵਾਸਤੇ। ਇੱਕ ਇੱਥੇ ਛਤਰੀ ਲੱਗ ਜਾਊਗੀ, ਇੱਕ ਇਹਦੇ ਖੁੱਡੇ ਦੇ ਉੱਪਰ ਲਾ ਦਿਆ ਕਰਾਂਗੇ ਬਾਲਟੀ ਰੱਖ ਕੇ ਛੋਟੀ ਕਰਕੇ, ਤੇ ਐਨ ਬਣਾ ਦਿਆਂਗੇ ਬਾਬੇ। ਕਰ ਦਈਏ ਹੁਣ ਸਫਾਈ ਇੱਥੇ। ਤੇ ਆਪਣੇ ਪਿੰਡ ਵੀ ਆ ਗਈ ਬਾਜੀ ਬਾਈ ਤਰੀਕ ਦੀ, ਬਾਈ ਯਾਨੀ ਕਿ ਸਤੰਬਰ, ਬਾਈ ਸਤੰਬਰ ਦੀ ਆਪਣੇ ਪਿੰਡ ਬਾਜੀ ਆ, ਪਰ ਆਪਾਂ ਨੇ ਛੱਡਣਾ ਨਹੀਂ kabootar. ਬਾਕੀ ਦੇਖਦੇ ਆ ਮੌਕੇ ਤੇ ਕੀ ਬਣਦਾ ਕੀ ਨਹੀਂ। ਤੇ ਬਸ ਬਾਜੀ ਆ ਤੁਹਾਨੂੰ ਜਿਹੜੀ ਆਪਾਂ ਨੇ ਮਨਾਣੇ ਛੱਡੀ ਸੀ ਉਹਦੀ ਅਪਡੇਟ ਦੇਤੀ ਸੀ ਵੀ ਕੀ ਹੈ ਕੀ ਨਹੀਂ। ਬਸ ਹੁਣ ਨਹੀਂ ਛੱਡਾਂਗੇ ਬਾਜੀ, ਹੁਣ ਬੱਚੇ ਬੁੱਚੇ ਗਜਾ ਕੇ ਰੋਕ ਲਾਂਗੇ, ਅਗਲੇ ਸਾਲ ਦੇਖਾਂਗੇ ਹੁਣ। ਤੇ ਕਰ ਦਈਏ ਬਾਬੇ ਸਾਫ਼, ਤੇ ਇੱਦਾਂ ਹੀ ਸਪੋਰਟ ਬਣਾਈ ਰੱਖਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੀ ਵੀਡੀਓ ਕਿੱਥੇ ਤੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲੋ ਬਾਈ ਮਿੱਤਰੋ, ਕਰਤੀ ਹੈ ਸਾਫ਼ ਸਫਾਈ ਇੱਧਰ ਵੀ ਸਾਰੀ, ਓਕੇ ਰਿਪੋਰਟ ਹੋ ਗਿਆ ਕੰਮ। ਤੇ ਬੱਚਿਆਂ ਨੂੰ ਹੁਣ ਦੇ ਰਹੇ ਆ ਛੋਲੇ, ਬੱਚਿਆਂ ਨੂੰ, ਇਹਨੂੰ ਬੱਚੇ ਨੂੰ ਦੇ ਤੇ, ਤੇ ਇਹ ਰਹਿ ਗਿਆ ਬਸ ਇੱਕ ਅੰਦਰ ਵਾਲਾ ਰਹਿ ਗਿਆ। ਤੇ ਉਹ ਜਿਹੜਾ ਬੱਚਾ ਸੀ ਉਹ ਖਾਜ ਕਰ ਰਿਹਾ ਏ, ਇਹਦਾ ਭਾਈ ਆਪਾਂ ਨੇ ਗਿਫਟ ਕਰਤੇ ਆ ਆਪਣੇ ਮਿੱਤਰ ਨੂੰ, ਮਤਲਬ ਉਹਨਾਂ ਦੀ ਕਬੂਤਰੀ ਆਈ ਹੋਈ ਸੀ ਆਪਣੇ ਕੋਲ, ਤੇ ਆਪਾਂ ਨੇ ਬੱਚਾ ਉਹਨਾਂ ਨੂੰ ਦੇ ਤਿਆ ਇੱਕ। ਤੇ ਦੇ ਦਈਏ ਛੋਲੇ, ਤੇ ਫਿਰ ਛੱਡਦੇ ਆ ਬਾਬੇ ਉਹਨਾਂ ਨੂੰ ਖੁੱਡੇ 'ਚ, ਤੇ ਫਿਰ ਪਾਉਂਦੇ ਆ ਦਾਣੇ ਕਬੂਤਰਾਂ ਨੂੰ। ਹਾਂਜੀ ਲੋ ਬਈ ਮਿੱਤਰੋ, ਬੱਚਿਆਂ ਨੂੰ ਛੋਲੇ ਦੇਤੇ ਆ, ਤੇ ਹੁਣ ਪਾ ਦਿੰਦੇ ਆ ਦਾਣੇ ਕਬੂਤਰਾਂ ਨੂੰ। ਪੂਰੇ ਕਾਲੇ ਹੋਏ ਨੇ ਖਾਣੇ ਦਾਣੇ। ਲੋ ਬਈ ਮਿੱਤਰੋ, ਪਾਤੇ ਆ ਦਾਣੇ, ਆ ਗਏ ਆ ਸਾਰੇ ਖਾਣ।
ਤੇ ਓਕੇ ਰਿਪੋਰਟ ਹੈ ਕੰਮ। ਤੇ ਹੁਣ ਚੱਲਦੇ ਆਪਾਂ ਨੀਚੇ, ਬੱਚੇ ਨੂੰ ਵੀ ਇਹਨੂੰ ਬੜਾ ਹੋ ਗਿਆ ਨੀਚੇ ਲੈ ਜਾਵਾਂਗੇ, ਛਤਰੀ ਤੇ ਬਿਠਾਇਆ ਕਰਾਂਗੇ। ਤੇ ਬਾਕੀ ਇੱਧਰ ਬੈਠੇ ਆ kabootar, ਓਕੇ ਰਿਪੋਰਟ ਹੈ ਸਾਰੇ। ਤੇ ਵੀ ਬੱਚੇ ਕੱਢ ਲੂੰਗੇ। ਲੋ ਜੀ, ਇਹਨੇ ਤਾਂ ਕੱਢ ਵੀ ਲਿਆ ਬੱਚਾ। ਲੋ ਬਈ ਮਿੱਤਰੋ, ਖੁਸ਼ਖਬਰੀ, ਆਪਾਂ ਨੂੰ ਆਏ ਸੀ ਵੀ ਬੱਚਾ ਕੱਢ ਲੂੰਗੇ, ਪਰ ਇਹਨੇ ਕੱਢ ਵੀ ਲਿਆ। ਤੇ ਲੋ ਬਈ ਮਿੱਤਰੋ, ਅੰਡਾ ਫੁੱਲ ਗਏ ਤੇ ਇੱਥੇ, ਤੇ ਇਹਨੇ ਵੀ ਬੱਚਾ ਕੱਢ ਲਿਆ ਏ, ਤੇ ਦੂਸਰਾ ਵੀ ਨਿਕਲ ਜੂਗਾ। ਓਕੇ ਰਿਪੋਰਟ ਹੈ। ਬਾਕੀ ਹੋਰ kabootar ਵੀ ਕੱਢ ਲੂੰਗੇ ਬੱਚੇ। ਡਨ ਹੈ ਬਾਬਿਓ। ਬਈ ਮਿੱਤਰੋ, ਦਾਣੇ ਦੂਣੇ ਖਾ ਲਏ ਆ ਕਬੂਤਰਾਂ ਨੇ, ਤੇ ਪਾਣੀ ਰੱਖਦੇ ਆਪਾਂ ਨੇ ਧੋ ਕੇ ਚੱਕਰੇ ਐਨ ਸਾਫ, ਤੇ ਵੀ ਭਰਤੇ ਆਏ। ਇਹਨੂੰ ਵੀ ਇੱਧਰ ਖੁੱਡੇ 'ਚ ਰੱਖ ਦਿੰਦੇ ਆ ਤੇ ਫਿਰ ਪਾਉਂਦੇ ਆ ਇੱਧਰ ਵਾਲੇ ਕਬੂਤਰਾਂ ਨੂੰ ਵੀ ਬਾਬੇ ਦਾਣੇ, ਤੇ ਰੱਖਦੇ ਆ ਭਰ ਕੇ। ਲੋ ਜੀ, ਇੱਧਰ ਵੀ ਭਰ ਕੇ ਰੱਖਦੇ ਆ ਇਹ ਚੱਕਰਾ ਪਾਣੀ ਦਾ, ਤੇ ਉੱਪਰ ਰੱਖਦੀ ਆ ਇੱਟ। ਤੇ ਓਕੇ ਰਿਪੋਰਟ ਹੈ ਕੰਮ। ਇਹ ਬੱਚਿਆਂ ਦੇ ਨਾਲ ਆਪਾਂ ਨੇ ਇੱਕ ਹੋਰ ਉਡਾਤੀ ਸੁਰਖੀ ਕਬੂਤਰੀ ਵੱਡੀ, ਦਸ ਸਾਫ ਹੋ ਗਈ ਸੀ ਜਿਹੜੀ। ਤੇ ਇੱਧਰ ਵੀ ਕਬੂਤਰਾਂ ਨੇ ਪਾਣੀ ਪੂਣੀ ਪੀ ਲਿਆ, ਤੇ ਇਹਨਾਂ ਦੀ ਟਰੇ ਚੱਕ ਕੇ ਹੁਣ ਦੂਜਿਆਂ ਨੂੰ ਰੱਖ ਦਿੰਦੇ ਆ ਦਾਣੇ। ਤੇ ਓਕੇ ਰਿਪੋਰਟ ਹੈ ਬਾਬਿਓ। ਦਾਣਾ ਦੇ ਇਹਦੇ ਵਿੱਚ, ਤੇ ਡਨ ਹੈ ਕੰਮ। ਇਹਨਾਂ ਨੂੰ ਪਾ ਦਿੰਦੇ ਆ ਹੁਣ ਦਾਣੇ। ਬਈ ਮਿੱਤਰੋ, ਪਾ ਤੇ ਇਹਨਾਂ ਨੂੰ ਵੀ ਦਾਣੇ, ਤੇ ਕਰਦੇ ਆ ਆਪਾਂ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ share ਕਰਿਓ, ਲਾਈਕ ਕਰਿਓ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਜੁੜੇ ਰਹੋ। ਤੇ ਬੱਚਾ ਇਹਨੇ ਕੱਢ ਲਿਆ ਝੋਟੇ ਪੁੱਤ ਨੇ ਆਪਣੇ ਨੇ ਇੱਕ, ਤੇ ਬਾਕੀ ਓਕੇ ਰਿਪੋਰਟ ਹੈ ਬਾਬਿਓ। ਦੂਸਰਾ ਵੀ ਨਿਕਲ ਜੂਗਾ ਕੱਲ ਤੱਕ। ਤੇ ਬਾਕੀ kabootar ਪੂਰੇ ਫਿੱਟ ਹੈ, ਖੁੱਡੇ ਖਾਡੇ ਸਾਫ਼ ਕਰਤੇ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।